ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜੀ ਆਪਣੇ ਡੰਗਰ ਨਵ੍ਹਾਏ ਆ ਜੀ, ਗਾਇਆਂ ਤੇ ਮੱਝਾਂ। ਗਰਮੀ ਬਹੁਤ ਆ ਜੀ, ਇੱਕ ਤਾਂ ਜੀ ਟੈਂਪਰੇਚਰ ਬਹੁਤ ਤੇਜ਼ ਆ ਤੇ ਪੱਖੇ ਚੱਲ ਰਹੇ ਆ ਜੀ। ਨਿਆਰੇ ਤੇ ਬੈਠੇ ਹੀ ਹੁਣ। ਨਵ੍ਹਾ ਤੇ ਜੀ ਗਾਇਆਂ ਤੇ ਮੱਝਾਂ ਅੱਜ ਨਵ੍ਹਾਈਆਂ। ਬਸ ਬਰਸੀਨ ਵੀ ਜੀ ਆਪਣਾ ਇੱਕ ਦੋ ਦਿਨ ਦਾ ਰਹਿ ਗਿਆ, ਹੁਣ ਮੁੱਕ ਗਿਆ ਬਰਸੀਨ ਵੀ। ਹੁਣ ਚਰੀ ਨੂੰ ਲਾਇਆ ਵਾ ਜੀ ਪਾਣੀ, ਬੱਤ ਆਏ ਤੇ ਆਪਾਂ ਹੁਣ ਵਾਢਾ ਲਾ ਦਾਂਗੇ। ਤੇ ਇੱਕ ਵੀਰ ਜੀ ਆਪਾਂ ਨੇ ਕੱਪੜਾ ਲਾਇਆ ਜੀ ਆਹ, ਇਹ ਬੈਠੀਆਂ ਆਪਣੀਆਂ ਕੱਟੀਆਂ ਇੱਧਰ ਵੱਛੀਆਂ। ਤੇ ਕੱਪੜਾ ਜੀ ਆਪਣਾ ਧੁੱਪਾਂ ਉਰੇ ਬਹੁਤ ਆਉਂਦੀ, ਤੇ 2 ਵਜੇ 2:30 ਵਜੇ ਤੋਂ ਬਾਅਦ ਧੁੱਪਾਂ ਲੱਗ ਜਾਂਦੀ ਆ। ਹੁਣ ਫਿਰ ਆਪਾਂ ਨੇ ਇਹ ਕੱਪੜਾ ਲਾਤਾ ਜੀ, ਹੁਣ ਧੁੱਪਾਂ ਨਹੀਂ ਆਉਂਦੀ ਉਰੇ। ਜਿਵੇਂ ਤੁਹਾਡੇ ਵੀ ਕਿਸੇ ਸ਼ੈੱਡ 'ਚ ਇੱਕਣਾ ਧੁੱਪ ਆਉਂਦੀ ਆ ਤਾਂ ਤੁਸੀਂ ਕੱਪੜਾ ਲਾ ਸਕਦੇ ਜੀ ਇੱਕਣਾ। ਤੇ ਬੈਠੀ ਹੁਣ ਛਾਵਾਂ ਰਹਿੰਦੀ ਹੈ ਉਰੇ, ਇਹ ਪਹਿਲਾਂ ਧੁੱਪਾਂ ਆਉਂਦੀ ਸੀ। ਤੇ ਦੋ ਆਪਣੀ ਕੱਟੀ ਤੇ ਵੱਛੀ ਇੱਧਰ ਇੱਕ ਬੈਠੀ। ਤੇ ਬਾਕੀ ਜੀ ਆਪਣੀਆਂ ਵੱਛੀਆਂ ਉਹ ਫਿਰ ਰਹੀਆਂ ਜੀ, ਆਪਾਂ ਅੱਜ ਦਿਖਾਉਂਦੇ ਹਾਂ। ਪਹਿਲਾਂ ਤਾਂ ਟਾਪਾ ਭਰਦੀ ਇਹਨਾਂ ਦਾ ਪਾਣੀ ਆ, ਪਾਣੀ ਖਾਲੀ ਹੋ ਗਿਆ ਟਾਪੇ 'ਚ। ਤੇ ਗਰਮੀ ਬਹੁਤ ਆ ਜੀ, ਸੇਕ ਪੈਂਦਾ। ਲਓ ਜੀ, ਪਾਣੀ ਆਪਾਂ ਛੱਡਤਾ। ਤੇ ਕੱਲ੍ਹ ਆਪਾਂ ਕੱਟੀ ਦੇ ਪੱਟੀ ਕਰੀ ਤੀ ਜੀ ਪੂੰਛ ਦੀ, ਦੂਈ ਕੱਟੀ ਨੇ ਚੱਬਤੀ ਤੀ। ਤੇ ਜ਼ਖਮ ਤਾਂ ਠੀਕ ਆ ਜੀ, ਹੁਣ ਆਪਾਂ ਅੱਜ ਨਹੀਂ ਪੱਟੀ ਕਰਦੇ ਤੇ ਆਪਾਂ ਕੱਲ੍ਹ ਨੂੰ ਪੱਟੀ ਕਰਾਂਗੇ ਇਹਦੀ। ਹਾਈ ਮੈਕਸ ਦਾ ਬਹੁਤ ਰਿਜ਼ਲਟ ਆ ਜੀ। ਹਾਈ ਮੈਕਸ ਜ਼ਖਮ ਤੇ ਕਿਸੇ ਦੇ ਹੋ ਜਾਵੇ, ਮੈਂਸ ਦੇ ਜਾਂ ਗਾਂ ਦੇ, ਹਾਈ ਮੈਕਸ ਵਰਤੋ ਜੀ। ਹਾਈ ਮੈਕਸ ਦਾ ਬਹੁਤ ਵਧੀਆ ਰਿਜ਼ਲਟ ਆ। ਠੀਕ ਆ ਵੀਰ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਫੇਸਬੁੱਕ ਤੇ ਲਾਈਕ ਕਰੋ ਜੀ ਤੇ ਕਮੈਂਟ ਕਰੋ, YouTube ਤੇ ਆਪਣਾ ਚੈਨਲ ਕਰੋ ਜੀ ਸਬਸਕ੍ਰਾਈਬ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।